ਬਣਾ ਦੂੰ, ਬਣਾ ਦੇ।
ਆਹ
ਪੱਕੀ ਗੱਲ ਆ। ਇਹ ਦੇਖੋ ਸਪੈਸ਼ਲ ਖੜੇ ਆ।
ਸਾਰੇ ਸਰੀਰ ਦੀ ਗਰਮੀ ਕੱਢਦਾ ਤਾ ਇਹ ਬਾਈ, ਗੋਲੀ ਵਾਲਾ ਠੰਡਾ।
ਅੱਛਾ ਜੀ।
ਹਾਂ, ਕਿਹੜਾ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਚੱਲਦਾ ਸੀ, ਉਹੀ ਗੋਲੀ ਵਾਲਾ ਠੰਡਾ ਹੈਗਾ। ਸੋਡਾ, ਦੇਸੀ ਸੋਡਾ, ਨੂਣ ਪਾ ਕੇ, ਕਾਲਾ ਨੂਣ ਪਾ ਕੇ, ਮਸਾਲਾ ਪਾ ਕੇ, ਬਰਫ਼ ਪਾ ਕੇ, ਵਧੀਆ ਗਰਮੀ ਕੱਢਦਾ ਤਾ ਸਾਰੇ ਸਰੀਰ ਦੀ ਇਹ।
ਜਿਵੇਂ ਪਹਿਲਾਂ ਜਿਵੇਂ ਪਹਿਲਾਂ ਕੋਈ ਰਿਸ਼ਤੇਦਾਰ ਆਉਣਾ ਸੀ ਨਾ, ਜਵਾਕ ਨੂੰ ਕਹਿੰਦੇ ਲੈ ਕੇ ਆਪਾਂ ਜਿਹੜੀ ਗੋਲੀ ਦਾ ਬੱਤਾ ਹਨਾ।
ਹਾਂ, ਲੋਕ ਸ਼ਹਿਰਾਂ 'ਚ ਪੀਂਦੇ ਸੀ ਇਹ, ਹੁਣ ਪਿੰਡਾਂ 'ਚ ਪੀਂਦੇ। ਹਾਜ਼ਮ ਨਾ ਆਉਂਦਾ ਹੋਵੇ ਤਲੀ ਹੋਈ ਚੀਜ਼, ਜਦੋਂ ਪੀਵਾਂਗੇ ਆਪਾਂ ਦਸ ਪੰਦਰਾਂ ਮਿੰਟਾਂ ਬਾਅਦ ਸੈੱਟ ਹੋ ਜਾਊਗਾ ਕੰਮ।
ਅੱਛਾ ਜੀ।
ਇਹਦੇ ਵਿੱਚ ਮਸਾਲੇ 'ਚ ਕਾਲੀਆਂ ਮਿਰਚਾਂ, ਕੋਲੇ ਜੀਰਾ ਪਾ ਕੇ ਇਹਦੇ ਵਿੱਚ ਕਈ ਚੀਜ਼ਾਂ।
ਇਹ ਘਰ ਦਾ ਤਿਆਰ ਕਰਦਾ?
ਹਾਂ ਜੀ, ਕਾਲਾ ਨਮਕ ਦੇਸੀ ਵਧੀਆ ਟੌਪ ਦਾ। ਹਾਂ, ਚਾਰ ਪੰਜ ਸਿੱਟੇ ਨੇ ਨਿੰਬੂ ਬਾਬਾ ਜੀ ਇਹਦੇ ਵਿੱਚ।
ਅੱਛਾ ਜੀ।
ਹਾਂ ਹਾਂ, ਸਾਰੇ ਸਰੀਰ ਦੀ ਗਰਮੀ ਕੱਢ ਦਾਂਗੇ।
ਇਹ ਜੀ ਕੋਟਦੁੰਨੇ ਇੱਕ ਨਹਿਰ ਚੱਲਦੀ ਆ, ਬਾਬੇ ਫੌਜੀ ਦੇ ਗੁਰਦੁਆਰੇ ਤੋਂ ਅੱਗੇ ਨਹਿਰ ਆ, ਉਸ ਨਹਿਰ ਤੇ ਇਸ ਵੀਰ ਦੀ ਸਟਾਲ ਲੱਗਦੀ ਆ। ਬੜਾ ਕਿਰਤੀ ਇਨਸਾਨ ਆ, ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਰੱਖਦਾ ਤੇ ਇਸ ਵੀਰ ਨਾਲ ਬੜਾ ਮੋਹ ਪਿਆਰ ਸਾਡਾ। ਕਿਤੇ ਨਾ ਕਿਤੇ ਜਿੱਦਣ ਜੀ ਕਰਦੇ ਤੇ ਕੋਲੇ ਗੱਲਾਂ ਬਾਤਾਂ ਕਰਨ ਆ ਜਾਂਦੇ ਆ। ਤੇ ਅੱਜ ਮੈਂ ਬਾਬਾ ਜੀ ਨੂੰ ਕਹਿ ਕੇ ਆਇਆ ਜੀ ਵੀ ਆਪਾਂ ਵੀਡੀਓ ਬਣਾ ਕੇ ਲਿਆਉਣੀ ਆ ਜੀ, ਵੀ ਸਪੈਸ਼ਲ ਵੀਡੀਓ ਬਣਾਉਣੀ ਆ। ਇਹ ਬੰਦਾ ਸਵੇਰੇ ਆਉਂਦਾ ਤੇ ਸਾਰਾ ਦਿਨ ਮਿਹਨਤ ਕਰਦਾ, ਦਸਾਂ ਨੌਂ ਦੀ ਕਿਰਤ ਕਮਾ- ਕਿਰਤ ਕਮਾਈ ਕਰਦਾ, ਜਿਹਨੂੰ ਕਿਹਾ ਜਾਂਦਾ, ਜਿਵੇਂ ਬਾਬੇ ਨੇ ਕਿਹਾ ਵੀ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ। ਤੇ ਸਾਡੀ ਬੇਨਤੀ ਇਹ ਆ ਵੀ ਜਦੋਂ ਵੀ ਕਿਤੇ ਲੰਘਦੇ ਟੱਪਦੇ ਹੋ ਉੱਥੋਂ ਦੀ, ਇਹ ਭਿੱਖੀ ਤੋਂ ਧਨੌਲਾ ਰੋਡ ਦੇ ਉੱਤੇ ਕੋਟਦੁੰਨਾ ਪਿੰਡ ਦੀ ਨਹਿਰ ਆ, ਉਸ ਨਹਿਰ ਤੇ ਇਸ ਵੀਰ ਦੀ ਸਟਾਲ ਲੱਗਦੀ ਹੈ ਛੋਟੀ ਜੀ, ਤੇ ਇੱਥੇ ਜ਼ਰੂਰ ਖੜ ਕੇ ਜਾਵੇ। ਉਹਦੇ ਕੋਲੋਂ ਬੜਾ ਪਿਆਰ ਵਾਲਾ ਇਹ ਖਾਨ ਸਾਹਿਬ ਕਹਿੰਦੇ ਆ ਅਸੀਂ, ਬੜਾ ਵਧੀਆ ਇਨਸਾਨ ਆ, ਉਹ ਮੁਹੱਬਤ ਵਧੀਆ ਰੱਖਦਾ ਬੰਦੇ ਨਾਲ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਸਾਡੀ ਬੇਨਤੀ ਹੈ ਵੀ ਇਸ ਵੀਰ ਦਾ ਹੌਸਲਾ ਅਫਜ਼ਾਈ ਕਰਿਆ ਕਰੋ, ਇਹਦੇ ਕੋਲੇ ਜ਼ਰੂਰ ਪੀ ਕੇ ਜਾਇਆ ਕਰੋ, ਬੜਾ ਸਵਾਦਿਸ਼ਟ ਬਣਾਉਂਦਾ।
ਕਤੀਰਾ ਗੂੰਦ ਵੀ।
ਤੇ ਗੂੰਦ ਵੀ ਬਣਾਉਣੇ ਬਾਬਾ ਜੀ?
ਹਾਂ, ਕਤੀਰਾ ਗੂੰਦ ਵੀ ਬਣਾਉਣੀ।
ਅੱਛਾ, ਇਹ ਚ ਪਾਈਏ ਫਿਰ?
ਪਤਾ ਨਹੀਂ।
ਪਾ ਦੇ।
ਹਾਂ, ਦੋ ਘੁੱਟਾਂ ਪਾ ਲਓ।
ਬਾਬਾ ਜੀ ਗੂੰਦ ਕਤੀਰਾ ਪਾ ਕੇ ਪੀਵਾਂਗੇ ਜੀ ਆਪਾਂ।
ਹਾਂ ਹਾਂ, ਲੀਵਰ ਦੀ ਗਰਮੈਸ਼ ਵਾਸਤੇ ਇੱਕ ਨੰਬਰ ਚੀਜ਼ ਆ ਜੀ। ਗੂੰਦ ਕਤੀਰਾ ਪੀਣ ਲੱਗ ਜੇ ਬੰਦਾ ਹਫਤਾ ਹੈ ਜੀ, ਸਾਰੀ ਗਰਮੀ ਕੱਢ ਦੂਗਾ ਸਰੀਰ ਦੀ।
ਹਾਂਜੀ। ਅੱਛਾ।
ਵਧੀਆ, ਹਾਂ, ਪੂਰੀ ਵਧੀਆ ਬਣਾਉਂਦੇ ਆ ਮਹਿੰਗੇ ਭਾਅ ਦੀ ਲਿਆ ਕੇ।
ਫਿਰ ਇੱਥੇ ਆਉਂਦੇ ਜਾਂਦੇ ਰਾਹਗੀਰ ਖੜਦੇ ਤੇਰੇ ਕੋਲ?
ਹਾਂ ਜੀ ਹਾਂ, ਵਧੀਆ ਖੜਦੇ ਆ ਜੀ।
ਵਧੀਆ ਚੱਲਦਾ ਕੰਮ ਤੇਰਾ?
ਹਾਂ ਹਾਂ, ਵਧੀਆ, ਰੱਬ ਦਾ ਸ਼ੁਕਰ ਆ ਮਾਲਕ ਦਾ।
ਵਧੀਆ ਵਧੀਆ ਵਧੀਆ। ਇੱਕ ਮੋੜ ਵੀ ਤੁਹਾਡੇ ਹੋਰ ਦੇ ਨਾ ਵੀ ਤੁਸੀਂ ਆਪਦਾ ਕੰਮ ਧੰਦਾ ਛੱਡ ਕੇ ਜਦੋਂ ਨਮਾਜ਼ ਦਾ ਟਾਈਮ ਹੁੰਦਾ ਤੁਸੀਂ ਨਮਾਜ਼ ਦੇ ਪੱਕੇ ਹੋ।
ਹਾਂਜੀ ਹਾਂ। ਹਾਂਜੀ ਹਾਂ, ਕਰੋ ਟਾਈਮ ਹੋ ਗਿਆ, ਨਮਾਜ਼ ਅਦਾ ਕਰਨੀ ਕਰਨੀ ਹੈ।
ਤੇ ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਤੁਹਾਡੀ ਸਟਾਲ ਖਾਲੀ ਪਈ ਆ?
ਸਵਾ ਇੱਕ ਤੋਂ ਲਾ ਕੇ ਡੇਢ ਵਜੇ ਤੱਕ ਅਸੀਂ ਨਮਾਜ਼ ਅਦਾ ਕਰ ਲੈਣੀ ਹੈ।
ਅੱਛਾ ਜੀ।
ਤੇ ਬਾਕੀ ਫਿਰ ਅਸੀਂ ਪੌਣੇ ਛੇ ਵਜੇ ਕਰ ਲੈਣੀ ਹੈ ਨਮਾਜ਼ ਅਦਾ।
ਅੱਛਾ ਜੀ।
ਫਿਰ ਇੱਥੋਂ ਕਰੋ ਜਾਂਦੇ ਹਾਂ ਅਸੀਂ ਘਰੇ ਸਾਢੇ ਸੱਤ ਵਜੇ, ਉਦੋਂ ਕਰ ਲੈਣੀ ਹੈ।
ਜੀ। ਅੱਛਾ ਜੀ। ਠੀਕ ਹੈ, ਪੰਜ ਨਮਾਜ਼ਾਂ ਪੜ੍ਹਦੇ ਹੋ?
ਹਾਂ, ਪੰਜ ਨਮਾਜ਼ਾਂ ਪੜ੍ਹਨੀ ਪੜ੍ਹਨੀਆਂ ਨੇ, ਕੁਛ ਵੀ ਹੋ ਜਾਏ ਜੀ।
ਠੀਕ ਆ, ਪੰਜ ਨਮਾਜ਼ਾਂ ਪੜ੍ਹਦੇ।
ਰੇਹੜੀ ਨੂੰ ਛੱਡ ਕੇ ਪੜ੍ਹਦੇ ਆ ਜੀ, ਐ ਨਹੀਂ ਹੈਗਾ ਵੀ ਕੋਈ ਨੁਕਸਾਨ ਹੋਊ।
ਮੈਂ ਉਹੀ ਪੁੱਛਦਾ ਵੀ ਜਦੋਂ ਤੁਸੀਂ ਨਮਾਜ਼ ਪੜ੍ਹਦੇ ਤੁਹਾਡਾ ਉਧਰ ਸੁਰਤ ਪੂਰੀ ਲੱਗ ਜਾਂਦੀ ਵੀ ਸਾਡੀ ਰੇਹੜੀ ਖੜੀ ਆ ਬਾਹਰ?
ਹਾਂ ਹਾਂ, ਨਾ ਨਾ, ਕੋਈ ਇੱਧਰ ਕੋਈ ਧਿਆਨ ਨਹੀਂ ਜੀ ਸਾਡਾ, ਨਮਾਜ਼ 'ਚ ਧਿਆਨ ਹੁੰਦਾ ਗਾ ਵੈਸੇ।
ਤਾਂ ਹੀ ਬਾਬਾ ਜੀ ਕਿਹਾ ਜਾਂਦਾ ਵੀ ਜਿਹੜਾ ਖਾਨ ਹੁੰਦਾ ਮੁਸਲਮਾਨ ਹੁੰਦਾ।
ਤੇ ਇੱਥੇ ਕੋਈ ਵੀ ਚੀਜ਼ ਖੜੇ ਜਾਂ ਕੋਈ ਬੰਦਾ ਹਾਰਨ ਮਾਰੀ ਜਾਂਦਾ ਗਾ ਜਾਂ ਮੋਟਰਸਾਈਕਲ ਵਾਲਾ, ਕੋਈ ਮਤਲਬ ਨਹੀਂ ਉਹਦੇ ਨਾਲ। ਜਾਂਦਾ ਜਾਣ ਦੇ, ਸੌ ਸੌ ਵਾਲਾ ਗਾਹਕ ਆਪਾਂ ਪੰਜਾਹ ਵਾਲਾ ਗਾਹਕ ਆ ਉਹ, ਜਾਂਦਾ ਜਾਣ ਦੇ, ਕੋਈ ਟੈਨਸ਼ਨ ਨਹੀਂ, ਪਰ ਨਮਾਜ਼ ਆਪਦੀ ਪੂਰੀ ਕਰਨੀ ਆ।
ਜਦੋਂ ਖੁਦਾ ਨਾਲ ਪ੍ਰੀਤੀ ਉਦੋਂ ਹੈਗੀ ਆ।
ਹਾਂ।
ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਬਾਈ। ਇਸ ਵੀਰ ਕੋਲੇ ਜ਼ਰੂਰ ਖੜ ਕੇ ਜਾਇਆ ਕਰੋ। ਧਨੌਲੇ ਤੋਂ ਭਿੱਖੀ ਰੋਡ ਤੇ ਭਿੱਖੀ ਤੋਂ ਆਉਂਦੇ ਧਨੌਲਾ ਰੋਡ ਦੇ ਉੱਤੇ ਕੋਟ ਬੰਨੇ ਦੀ ਨਹਿਰ ਦੇ ਉੱਪਰ ਇਹ ਵੀਰ ਸਟਾਲ ਲਾਉਂਦਾ ਹੈਗਾ। ਬੜਾ ਪਿਆਰ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।